ਮੈਂ ਬੇਨਤੀ ਕਰਨਾ ਚਾਹੁੰਦਾ, ਤੇਰਾਂ ਤਰੀਕ ਨੂੰ ਮੈਂ ਸਵੇਰੇ ਦਸ ਵਜੇ ਦੇ ਕਰੀਬ ਕਾਂਗਰਸ ਦਿਹਾਤੀ ਦਫ਼ਤਰ ਇਕੱਠੇ ਹੋਣਾ ਸੀ, ਉੱਥੋਂ ਚੱਲ ਕੇ ਕਚਹਿਰੀ ਅਸੀਂ ਕਾਗਜ਼ ਦਾਖਲ ਕਰਨੇ ਆ। ਵਾਲੇ ਲੋਕਾਂ ਮੈਂ ਬੇਨਤੀ ਕਰੂੰਗਾ ਉਸ ਸਮੇਂ ਸ਼ੁਭ ਟਾਈਮ ਦੀ ਘੜੀ ਹਾਜ਼ਰ ਜ਼ਰੂਰ ਹੋਣ, ਸ਼ੁਭ ਟਾਈਮ ਦੀ ਘੜੀ ਹਾਜ਼ਰ ਜ਼ਰੂਰ ਹੋਣ। ਆਪਣਾ ਜਿਹੜਾ ਇਹ ਪ੍ਰਚਾਰ ਹੈ ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਸ਼ਹਿਰ ਵਾਸੀ ਵੀ ਪਰੇਸ਼ਾਨ ਨਾ ਹੋਣ।
ਗੁਰਜੀਤ ਸਿੰਘ ਜੀ ਔਜਲਾ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ, ਉਹਨਾਂ ਦਾ ਗੁਰਜੀਤ ਸਿੰਘ ਜੀ ਔਜਲਾ, ਗੁਰਜੀਤ ਸਿੰਘ ਜੀ ਔਜਲਾ, ਗੁਰਜੀਤ ਸਿੰਘ ਜੀ ਔਜਲਾ, ਸ਼੍ਰੀ ਅਸ਼ਵਨੀ ਕੁਮਾਰ ਜੀ ਪੱਪੂ, ਸਰਦਾਰ ਗੁਰਜੀਤ ਸਿੰਘ ਜੀ ਔਜਲਾ, ਸਰਦਾਰ ਗੁਰਜੀਤ ਸਿੰਘ ਜੀ ਔਜਲਾ, ਸ਼੍ਰੀ ਅਸ਼ਵਨੀ ਕੁਮਾਰ ਜੀ ਪੱਪੂ, ਸਰਦਾਰ ਜੋਗਿੰਦਰ ਪਾਲ ਜੀ ਢੀਂਗਰਾ, ਬਾਬਾ ਸ਼ੰਨੂ ਜੀ।
हजारों साल नरगिस अपनी बेरुखी पे रोती है, हजारों साल नरगिस अपनी बेरुखी पे रोती है, बड़ी मुश्किल से होता है चमन में दीदावर पैदा। ऐ खुदा, ऐ खुदा हिंदुस्तान को बख्श ऐसे आदमी, ऐ खुदा हिंदुस्तान को बख्श ऐसे आदमी जिसके सर पर ताज हो, नब्ज़ पे पाबंदगी, ਬਖਸ਼ ਮੇਰੇ ਵਤਨ ਨੂੰ ਜ਼ਿੰਦਗੀ ਦੇ ਐ ਖੁਦਾ, ਆਦਮੀ ਦੇ ਆਦਮੀ ਦੇ ਆਦਮੀ। ਔਰ ਇਹਨਾਂ ਨੂੰ ਜੀ ਆਇਆਂ ਆਖਦੇ ਬਈ ਸਾਰੀ ਕਾਂਗਰਸ ਕਮੇਟੀ, ਅਸ਼ਵਨੀ ਕੁਮਾਰ ਪੱਪੂ ਜੀ।
ਇੱਦਾਂ ਹੀ ਸਰਪੰਚ ਨੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ, ਇੱਦਾਂ ਹੀ ਐਮਐਲਏ ਦੀ ਜ਼ਿੰਮੇਵਾਰੀ ਤੈਅ ਹੁੰਦੀ ਹੈ ਕਿ ਜਿਹਨੂੰ ਤੁਸੀਂ ਐਮਐਲਏ ਬਣਾਉਂਦੇ ਨੇ ਉਹਨੇ ਜਾ ਕੇ ਵਿਧਾਨ ਸਭਾ 'ਚ ਆਪਣੀ ਗੱਲ ਰੱਖਣੀ ਹੁੰਦੀ ਹੈ ਤੇ ਜਿੰਨੇ ਤੁਹਾਡੇ ਸ਼ਹਿਰ ਦੇ ਕੰਮ ਨੇ ਉਹਨਾਂ ਸਾਰਿਆਂ ਨੂੰ ਵਿਧਾਨ ਸਭਾ 'ਚ ਜਾ ਕੇ ਬੋਲ ਕੇ ਗੱਲ ਕਰਕੇ ਹੱਲ ਕਰਾਉਣੇ ਹੁੰਦੇ ਆ।
ਇਹ ਮੇਰਾ
ਸ਼ਰਮਾ ਜੀ ਜਿੰਦਾਬਾਦ, ਸ਼ਰਮਾ ਜੀ।
ਇਹਨੂੰ ਇੰਸਪੈਕਟਰ ਹੁੰਦਾ ਸੀ, ਤੁਹਾਨੂੰ ਪਤਾ ਉਹਨਾਂ ਨੇ ਉਦੋਂ ਵੀ ਕਿਹੜਾ ਕਰੋਨਾ 'ਚ ਕਿੰਨਾ ਕੰਮ ਕੀਤਾ ਸੀ।
ਦੇਖੋ, ਬੀਜੇਪੀ ਦਾ ਸ਼ਾਂਤਮਈ ਵਿਰੋਧ ਕਰਨਾ, ਸ਼ਾਂਤਮਈ ਵਿਰੋਧ ਕਰਨਾ ਹਰ ਇੱਕ ਦਾ ਅਧਿਕਾਰ ਹੈ। ਉਹ ਸਵਾਲ ਕਰਦੇ ਨੇ, ਅਸੀਂ ਵੀ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹਾਂ। ਇਹਨਾਂ ਨੂੰ ਜਵਾਬ ਦੇਣੇ ਚਾਹੀਦੇ। ਬੇਸ਼ੱਕ ਦੀ ਦੂਰ ਖਲੋ ਕੇ ਸਪੀਕਰ ਲਾ ਲੈਣ, ਉਹਨਾਂ ਦੀ ਗੱਲ ਦਾ ਜਵਾਬ ਦੇਣ, ਉਹ ਸਵਾਲ ਪੁੱਛਦੇ ਨੇ। ਔਰ ਕਿਸਾਨ ਜਿਹਨੇ ਇੱਕ ਸਾਲ ਧਰਨਾ ਦਿੱਤਾ, ਕਿਸਾਨ ਮਜ਼ਦੂਰ ਨੇ, ਇੱਕ ਵੀ ਕੋਈ ਇਹੋ ਜਿਹੀ ਘਟਨਾ ਨਹੀਂ ਹੈਗੀ ਜਿੱਥੇ ਕਿਸੇ ਨੂੰ ਕੋਈ ਮਹਿਸੂਸ ਹੁੰਦਾ ਹੋਵੇ। ਇੱਥੋਂ ਤੱਕ ਕਿ ਬਾਰਡਰ ਦੇ ਉੱਤੇ ਬਾਰਡਰ ਦੇ ਉੱਤੇ ਵੀ ਜਿਹੜੀਆਂ ਲਾ ਰਾਤ ਨੂੰ ਗੁਆਂਢ 'ਚ ਧੀਆਂ ਭੈਣਾਂ ਰਹਿੰਦੀਆਂ ਸੀ, ਉਹ ਲੋਕ ਮਾਣ ਮਹਿਸੂਸ ਕਰਦੇ ਕਿ ਪੰਜਾਬੀ ਇੱਥੇ ਆ। ਸੋ ਮੈਂ ਕਹਿਣਾ ਚਾਹੁੰਦਾ, ਬੀਜੇਪੀ ਜਵਾਬ ਦੇਣ ਤੋਂ ਨਾ ਭੱਜੇ, ਆਪਣੇ ਮੀਡੀਆ ਦੇ ਨਾਲ ਇੱਕ ਸਾਊਂਡ ਸਿਸਟਮ ਲੈ ਕੇ ਜਾਓ, ਇੱਕ ਇੱਕ ਮਾਈਕ ਉਹਨਾਂ ਨੂੰ ਦਿਓ, ਇੱਕ ਤੁਸੀਂ ਰੱਖੋ, ਤਾਂ ਕਿ ਪਤਾ ਤੇ ਲੱਗੇ।
ਔਜਲਾ ਸਾਹਿਬ, ਕੇਜਰੀਵਾਲ ਨੂੰ ਜ਼ਮਾਨਤ ਮਿਲੀ ਹੈ, ਕਿਵੇਂ ਦੇਖਦੇ ਹੋ ਸਟਾਰ ਪ੍ਰਚਾਰ ਦੇ ਰੂਪ ਦੇ ਵਿੱਚ ਵਿਚਰਨਗੇ ਹੁਣ?
ਦੇਖੋ, ਕੁਦਰਤੀ ਗੱਲ, ਉਹ ਪੋਲੀਟੀਕਲ ਪਾਰਟੀ ਦੇ ਮੁੱਖ ਮੰਤਰੀ ਨੇ, ਉਹ ਤੇ ਉਹਨਾਂ ਦੀ ਜੋ ਡਿਊਟੀ ਉਹ ਕਰਨ। ਹਰ ਇੱਕ ਨੇ ਆਪਣੀ ਗੱਲ ਕਰਨੀ ਹੈ, ਉਹ ਵੀ ਆਪਣੀ ਗੱਲ ਰੱਖਣ ਲੋਕਾਂ 'ਚ।
ਔਜਲਾ ਸਾਹਿਬ, ਸਿੱਧੂ ਨੇ ਕਿਹਾ ਸੀ ਕਿ ਪ੍ਰਚਾਰ ਵਾਸਤੇ ਆਉਣ ਜੀ, ਅਜੇ ਤਾਈਂ ਕੋਈ ਚਿਹਰਾ
ਤਿੰਨ ਚਾਰ ਦਿਨ ਤੱਕ ਆ ਰਹੇ ਨੇ, ਪੰਦਰਾਂ ਤਰੀਕ ਤੱਕ ਆ ਰਹੇ।
ਸਰ, ਜਿਹੜੀ ਕਾਗਜ਼ ਭਰਨ ਦੀ ਪ੍ਰਕਿਰਿਆ ਤੁਹਾਡੀ ਜਿਹੜੀ ਹੈ?
ਹਾਂ, ਮੈਂ ਬੇਨਤੀ ਕਰਨਾ ਚਾਹੁੰਦਾ,
ਮੈਂ ਸਰਦਾਰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਬੇਨਤੀ ਕਰਨਾ ਚਾਹੁੰਦਾ, ਤੇਰਾਂ ਤਰੀਕ ਨੂੰ ਮੈਂ ਸਵੇਰੇ ਦਸ ਵਜੇ ਦੇ ਕਰੀਬ ਕਾਂਗਰਸ ਦਿਹਾਤੀ ਦਫ਼ਤਰ ਇਕੱਠੇ ਹੋਣਾ ਸੀ, ਉੱਥੋਂ ਚੱਲ ਕੇ ਕਚਹਿਰੀ ਅਸੀਂ ਕਾਗਜ਼ ਦਾਖਲ ਕਰਨੇ ਆ ਤੇ ਜਿੰਨੇ ਵੀ ਪਿਆਰ ਕਰਨ ਵਾਲੇ ਲੋਕ ਆ, ਮੈਂ ਬੇਨਤੀ ਕਰੂੰਗਾ ਉਹ ਉਸ ਸਮੇਂ ਸ਼ੁਭ ਟਾਈਮ ਦੀ ਘੜੀ ਹਾਜ਼ਰ ਜ਼ਰੂਰ ਹੋਣ। ਤੇ ਅਸੀਂ ਇਹ ਵੀ ਕੋਸ਼ਿਸ਼ ਕਰਾਂਗੇ ਕਿ ਸ਼ਹਿਰ ਵਾਸੀਆਂ ਨੂੰ ਕੋਈ ਦਿੱਕਤ ਨਾ ਆਵੇ। ਅਸੀਂ ਬਹੁਤ ਘੱਟ ਸਮੇਂ ਦੇ ਵਿੱਚ ਆਪਣਾ ਜਿਹੜਾ ਇਹ ਪ੍ਰਚਾਰ ਹੈ, ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਸ਼ਹਿਰ ਵਾਸੀ ਵੀ ਪਰੇਸ਼ਾਨ ਨਾ ਹੋਣ। ਸਾਡੀ ਜ਼ਿੰਮੇਵਾਰੀ ਹੈ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ। ਪਰ ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ, ਜਿੰਨੇ ਵੀ ਲੋਕ ਮੈਨੂੰ ਪਿਆਰ ਕਰਦੇ ਹੈ, ਜਿੰਨੇ ਵੀ ਲੋਕ ਪਾਰਟੀ ਨੂੰ ਪਿਆਰ ਕਰਦੇ ਹੈ, ਜਿੰਨੇ ਵੀ ਲੋਕ ਇਸ ਸ਼ਹਿਰ ਨੂੰ ਪਿਆਰ ਕਰਦੇ ਹੈ, ਉਹ ਜ਼ਰੂਰ ਆਉਣ, ਉਸ ਸ਼ੁਭ ਘੜੀ ਦਾ ਹਿੱਸਾ ਜ਼ਰੂਰ ਬਣਨ। ਤੇਰਾਂ ਤਰੀਕ ਨੂੰ ਸੋਮਵਾਰ ਸਵੇਰੇ ਦਸ ਵਜੇ ਜ਼ਿਲ੍ਹਾ ਕਾਂਗਰਸ ਕਮੇਟੀ ਦਿਹਾਤੀ ਸਰਕਟ ਹਾਊਸ ਦੇ ਲਾਗੇ ਅਸੀਂ ਇਕੱਠੇ ਹੋਵਾਂਗੇ।
ਅੱਜ ਸਾਡੇ ਸਰਦਾਰ ਗੁਰਜੀਤ ਸਿੰਘ ਜੀ ਔਜਲਾ, ਮੈਂਬਰ ਪਾਰਲੀਮੈਂਟ, ਸੰਗਤ ਦੇ ਰੂਬਰੂ ਹੋਣ ਆਏ ਨੇ, ਜਿਨ੍ਹਾਂ ਨੇ ਰੂਬਰੂ ਹੋ ਕੇ ਇਹ ਮਹਿਸੂਸ ਕੀਤਾ ਹੈ, ਜਿੱਤ ਤੇ ਘਰ ਦੇ ਬਾਹਰ ਪਈ ਹੈ, ਅੰਦਰ ਹੀ ਵੜਨ ਵਾਲੀ ਲੋੜ ਹੈ, ਵੋਟਾਂ ਪੈਣ ਦੀ ਗਿਣਤੀ ਹੋਣ ਦੀ ਲੋੜ ਹੈ, ਬਾਕੀ ਤੇ ਕੋਈ ਲੋੜ ਨਹੀਂ ਹੈ। ਬਹੁਤ ਵੱਡਾ ਹੰਗਾਰਾ ਮਿਲਿਆ ਹੈ। ਸਰਦਾਰ ਗੁਰਜੀਤ ਸਿੰਘ ਔਜਲਾ, ਸਾਡੇ amritsar ਡਿਸਟ੍ਰਿਕਟ ਕਾ ਕਾਂਗਰਸ ਕਮੇਟੀ ਦੇ ਪ੍ਰਧਾਨ ਅਸ਼ਵਨੀ ਕੁਮਾਰ ਜੀ ਪੱਪੂ ਜੀ, ਪੰਜਾਬ ਕਾਂਗਰਸ ਦੇ ਜਨਰਲ ਸੈਕਟਰੀ ਸ਼੍ਰੀ ਡਿੰਗਰਪਾਲ ਜੀ ਢੀਂਗਰਾ, ਸਾਡੇ ਗਗਨ ਭਾਟੀਆ ਜੀ, ਮੇਰੇ ਮਾਮਾ ਸ਼੍ਰੀ ਰਜਿੰਦਰ ਅਰਜੁਨ ਜੀ, ਮਾਮੀ ਜੀ ਸਾਬਕਾ ਕੌਂਸਲ, ਇਹ ਸਾਰੇ ਬੜੇ ਹੀ ਅੱਜ ਪ੍ਰਭਾਵਿਤ ਹੋਏ ਨੇ ਇਸ ਫੰਕਸ਼ਨ ਨੂੰ ਦੇਖ ਕੇ। ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਮੇਰੇ ਵੱਡੇ ਭਾਈ ਸਾਹਿਬ ਸ਼੍ਰੀ ਭਾਰਤ ਭੂਸ਼ਣ ਸ਼ਰਮਾ, ਜਿਨ੍ਹਾਂ ਨੇ ਸੱਠ ਸਾਲ ਦੇ ਕਰੀਬ ਕਾਂਗਰਸ ਦੀ ਸੇਵਾ ਨਿਭਾਈ ਸੀਗੀ, ਸੱਠ ਸਾਲ ਦੀ ਸੇਵਾ ਨਿਭਾ ਕੇ ਕੁਛ ਕਾਰਨਾਂ ਕਰਕੇ ਪਾਰਟੀ ਨੇ ਉਹਦਾ ਕਿਹਾ ਸੀ, ਜੋ ਅੱਜ ਆਪਣੇ ਘਰ ਵਾਪਸ ਆਏ ਨੇ, ਆਪਣੀ ਪਾਰਟੀ 'ਚ ਵਾਪਸ ਆਏ ਨੇ, ਜਿਹਦੇ ਨਾਲ ਔਜਲਾ ਸਾਹਿਬ ਦੀ ਜਿੱਤ ਨੂੰ ਵੱਡਾ ਹੰਗਾਰਾ ਮਿਲਿਆ ਹੈ। ਇਹਦਾ ਨਤੀਜਾ ਔਜਲਾ ਸਾਹਿਬ ਨੇ ਵੇਖ ਹੀ ਲਿਆ ਤੇ ਬਾਕੀ ਵੇਖ ਲੈਣਗੇ। ਤੁਹਾਨੂੰ ਪੱਤਰਕਾਰਾਂ ਨੂੰ ਵੀ ਪਤਾ ਲੱਗ ਜਾਏਗਾ ਕਿ ਭਾਰਤ ਭੂਸ਼ਣ ਦੀ ਸੇ ਪਬਲਿਕ ਕਿੰਨੀ ਹੈ। ਇਹ ਨਤੀਜਿਆਂ ਤੋਂ ਬਾਅਦ ਤੁਹਾਨੂੰ ਪਤਾ ਲੱਗਣਾ ਹੈ।
ਲਾਉਣੀ ਚਾਹੁੰਦੇ ਹੋ ਸੰਜੀਵ ਜੀ ਵੋਟਰਾਂ ਨੂੰ?
ਅਸੀਂ ਵੋਟਰਾਂ ਨੂੰ ਕਹਿੰਦੇ ਹਾਂ, ਸਾਰੇ ਵੋਟਰਾਂ ਨੂੰ ਇੱਕ ਗੱਲ ਮਹਿਸੂਸ ਕਰਨੀ ਚਾਹੀਦੀ ਕਿ ਵੋਟ ਜਿਹੜਾ ਹੈ ਸਾਡਾ ਮੌਲਿਕ ਅਧਿਕਾਰ ਹੈ, ਸਭ ਨੂੰ ਵੋਟ ਪਾਉਣੀ ਚਾਹੀਦੀ ਹੈ। ਜਿਹੜਾ ਕੈਂਡੀਡੇਟ ਚੰਗਾ ਲੱਗੇ, ਜਿਹਦੇ ਕੰਮਾਂ ਤੋਂ ਸੰਤੁਸ਼ਟੀ ਹੋਵੇ, ਵੋਟ ਉਹਨੂੰ ਪਾਈ ਜਾਵੇ, ਨਾ ਕਿ ਵੋਟ ਉਹਨੂੰ ਦਿੱਤੀ ਜਾਵੇ ਜਿਹੜਾ ਚੁਟਕੀਆਂ ਤੇ ਛੁਰਲੀਆਂ ਛੱਡਣ ਦਾ ਯਕੀਨ ਕਰ ਰੱਖਦਾ ਹੋਵੇ, ਉਹਨੂੰ ਵੋਟ ਨਾ ਪਾਈ ਜਾਵੇ।